ਹਾਂਜੀ ਮੰਮੀ।
ਆ ਲੈ, ਤੂੰ ਕਹਿੰਦੀ ਸੀਗੀ ਨਾ ਵੀ 5 ਮਿੰਟਾਂ 'ਚ ਡਿਨਰ ਸੈੱਟ ਕਿਵੇਂ ਪੈਦਾ ਹੋ ਜੂ, ਆ ਲੈ ਪੈਦਾ ਕਰਤਾ ਤੇਰਾ ਡਿਨਰ ਸੈੱਟ। ਐਂ ਕਰ, ਇਹਦਾ ਡੱਬਾ ਨਾ ਮਾੜਾ ਜਿਹਾ ਖਰਾਬ ਆ, ਆ ਜਾਂਦੀ ਜਾਂਦੀ ਪੈਕ ਕਰਾ ਲਈ, ਫਿਰ ਕਿਸੇ ਨੂੰ ਪਤਾ ਨਹੀਂ ਲੱਗੂਗਾ। ਬਿਲਕੁਲ ਨਵਾਂ ਵਾ, ਇਹ ਤਾਂ ਅਸੀਂ ਕਦੇ ਇਸਤੇਮਾਲ ਵੀ ਨਹੀਂ ਕੀਤਾ ਹੈਗਾ।
ਨਾ ਮੰਮੀ, ਇਹ ਤਾਂ ਨਵਾਂ ਹੀ ਲੱਗਦਾ ਹੈ। ਇਹ ਤਾਂ ਬਸ ਥੋੜਾ ਜਿਹਾ ਗੱਤਾ ਹੀ ਫਟਿਆ ਪਿਆ, ਤੁਸੀਂ ਤਾਂ ਵਰਤਿਆ ਵੀ ਨਹੀਂ।
ਨਾ, ਅਸੀਂ ਕਿੱਥੇ ਵਰਤਿਆ, ਇਹ ਬਿਲਕੁਲ ਨਵਾਂ ਹੈ।
ਨਾ ਮੰਮੀ, ਮੈਂ ਤਾਂ ਨਹੀਂ ਲੈ ਕੇ ਜਾਣਾ, ਭਾਬੀ ਕੀ ਸੋਚੂਗੀ?
ਨਾ ਇਹਨੇ ਕੀ ਸੋਚਣਾ, ਨਾ ਇਹ ਕੁਝ ਕਹਿ ਸਕਦੀ ਆ। ਇਹ ਮੇਰੇ ਪੁੱਤ ਦੀ ਕਮਾਈ ਆ, ਮੈਂ ਤੈਨੂੰ ਦੇ ਰਹੀ ਆ, ਇਹ ਬੋਲ ਕੇ ਤਾਂ ਦਿਖਾਵੇ ਕੁਛ।
ਪਰ ਮੰਮੀ, ਇਹ ਤਾਂ ਆਪਣੇ ਘਰ ਦਾ ਵਾ, ਮੈਂ ਤਾਂ ਰਸੋਈ 'ਚ ਲਾਉਣ ਨੂੰ ਫਿਰਦੀ ਸੀ, ਤੁਸੀਂ ਇਹ ਦੀਦੀ ਨੂੰ ਦੇਣ ਲੱਗੇ ਸੀ।
ਨਾ ਜੇ ਹੁਣ ਇਹ ਮੇਰੀ ਧੀ ਨੂੰ ਚਾਹੀਦਾ ਵਾ ਤਾਂ ਇਹਦਾ ਮਤਲਬ ਇਹ ਥੋੜਾ ਵੀ ਇਹਨੂੰ ਅੰਦਰ ਹੀ ਨੱਪਣਾ ਵਾ। ਤੂੰ ਪਤਾ ਨਹੀਂ ਕਦੋਂ ਉਹ ਜਦੋਂ ਨੂੰ ਲਾਉਣਾ ਵਾ ਉਦੋਂ ਨੂੰ ਹੋਰ ਕੁਛ ਲੈ ਆਵਾਂਗੇ। ਹੁਣ ਇਹਨੂੰ ਲੋੜ ਆ, ਇਹਨੂੰ ਲੈ ਕੇ ਜਾਣ ਦੇ।
ਪਰ ਮੰਮੀ।
ਨਾ ਇਹ ਨਾ ਇਹਦੇ ਪੇਕਿਆਂ ਤੋਂ ਨਹੀਂ ਆਇਆ ਹੈਗਾ, ਮੇਰੇ ਪੁੱਤ ਦੀ ਕਮਾਈ ਆ, ਮੈਂ ਜਿਹਨੂੰ ਮਰਜ਼ੀ ਦੇਵਾਂ। ਤੂੰ ਕੌਣ ਹੁੰਨੀ ਆ ਬੋਲਣ ਵਾਲੀ ਵਿੱਚ? ਤੂੰ ਨਾ
ਨਾ ਮੰਮੀ, ਮੈਂ ਨਹੀਂ ਲੈ ਕੇ ਜਾਣਾ, ਭਾਬੀ ਦਾ ਤਾਂ ਮੂੰਹ ਹੀ ਦੱਸੀ ਜਾਂਦਾ ਪਿਆ। ਭਾਬੀ ਤਾਂ ਦੇਖ ਕੇ ਖੁਸ਼ੀ ਨਹੀਂ ਹੈਗੀ ਕਿ ਮੈਂ ਇੱਥੋਂ ਕੋਈ ਚੀਜ਼ ਲੈ ਕੇ ਜਾਵਾਂ। ਮੰਮੀ, ਇਹ ਤਾਂ ਮੈਂ ਤੁਹਾਡੇ ਮੂੰਹ ਨੂੰ ਆ ਜਾਂਦੀ ਆ, ਨਹੀਂ ਤਾਂ ਇਹਨਾਂ ਦੇ ਮੂੰਹ ਨੂੰ ਤਾਂ ਮੈਂ ਕਦੀ ਵੀ ਨਾ ਆਵਾਂ। ਆ ਮੈਂ ਦੇਖਦੀ ਪਈ ਆ ਮੈਨੂੰ ਕਿੰਨਾ ਕੁ ਦੇਖਦੇ ਨੇ, ਕਿੰਨਾ ਕੁ ਜਰਦੇ ਪਏ ਨੇ ਮੈਨੂੰ।
ਉਹ ਤੈਨੂੰ ਮੈਂ ਕਿਹਾ ਵਾ ਨਾ ਤੂੰ ਲੈ ਜਾ, ਤੈਨੂੰ ਇਹ ਤੇਰੀ ਮਾਂ ਨੇ ਦਿੱਤਾ ਵਾ। ਨਾਲੇ ਇਹ ਕੌਣ ਹੁੰਦੀ ਆ ਵਿੱਚ ਬੋਲਣ ਵਾਲੀ ਤੇ ਤੈਨੂੰ ਰੋਕਣ ਵਾਲੀ? ਤੂੰ ਬਸ ਇਹਨੂੰ ਲੈ ਕੇ ਜਾ। ਤੇ ਤੂੰ ਹੁਣ ਇੱਥੇ ਖੜੀ ਕੀ ਕਰਦੀ ਆ? ਜਾ, ਜਾ ਕੇ ਆਪਣਾ ਕੋਈ ਕੰਮ ਕਰ ਲਾ, ਜਾਂ ਸਾਡੀਆਂ ਗੱਲਾਂ ਹੀ ਸੁਣਨੀਆਂ ਨੇ ਵੀ ਮਾਵਾਂ ਧੀਆਂ ਕੀ ਗੱਲਾਂ ਕਰਦੀਆਂ ਨੇ। ਜਾ ਇੱਥੋਂ। ਇੱਥੇ
ਨਾ ਮੰਮੀ, ਰਹਿਣ ਦਿੰਦੇ, ਤੁਹਾਨੂੰ ਪਤਾ ਹੀ ਹੈ, ਪਤਾ ਨਹੀਂ ਕੀ ਸੋਚੇਗੀ। ਸੋਚਦੀ ਹੋਣੀ ਹੈ ਕਿ ਆਈ ਹੈ ਤੇ ਮੇਰਾ ਨੁਕਸਾਨ ਕਰ ਗਈ।
ਓਹੋ, ਕਿਤੇ ਨਹੀਂ ਕੁਛ ਇਹ ਸੋਚਦੀ ਹੈਗੀ। ਇਹਦਾ ਕੀ ਆ, ਇਹਨੂੰ ਤਾਂ ਆਹੀ ਕੁਛ ਲੱਗਿਆ ਰਹਿੰਦਾ ਵਾ ਸਾਰਾ ਦਿਨ ਵੀ ਮੇਰਾ ਸਮਾਨ ਮੇਰਾ ਸਮਾਨ। ਗਾਹਾਂ ਆਪਦੀ ਮਾਂ ਤੋਂ ਲਿਆਈ ਆ ਇਹ? ਮੇਰੇ ਪੁੱਤ ਦੀ ਕਮਾਈ ਆ, ਤੂੰ ਚੁੱਪਚਾਪ ਇਹਨੂੰ ਲੈ ਜਾ, ਮੈਂ ਦੇ ਰਹੀ ਆ ਨਾ ਤੈਨੂੰ। ਕੁਛ ਨਹੀਂ ਬੋਲ ਸਕਦੀ ਇਹ।
ਚਲੋ ਮੰਮੀ, ਫਿਰ ਇੱਦਾਂ ਕਰੋ, ਜਿਹੜੇ ਮੈਂ ਘਰੋਂ ਡਿਨਰ ਸੈੱਟ ਵਾਸਤੇ ਪੈਸੇ ਲੈ ਕੇ ਆਈ ਸੀ ਨਾ, ਉਹ ਰੱਖ ਲਓ।
ਨਹੀਂ ਬੱਸ ਕਰ, ਤੂੰ ਆਪਦੀ ਮਾਂ ਨੂੰ ਨਾ ਪੈਸਿਆਂ ਦਾ ਰੋਹਬ ਨਾ ਦਿਖਾਇਆ ਕਰ। ਇਹ ਤੇਰੀ ਮਾਂ ਨੇ ਦਿੱਤਾ, ਕਿਸੇ ਹੋਰ ਨੇ ਨਹੀਂ। ਤੂੰ ਐਂ ਕਰ, ਲੈ ਕੇ ਜਾ ਇਹਨੂੰ, ਮੈਂ ਨਹੀਂ ਲੈਣੇ ਤੇਰੇ ਤੋਂ ਪੈਸੇ। ਨਾਲੇ ਧੀਆਂ ਤੋਂ ਵੀ ਪੈਸੇ ਲਈਦੇ ਨੇ। ਆ ਫੜ, ਆ ਚੱਕ ਲੈ ਕੇ ਜਾ ਤੂੰ, ਤੇ ਜਾ ਕੇ ਨਾ ਮੈਨੂੰ ਫੋਨ ਕਰਦੀ ਵੀ ਤੇਰੀ ਸੱਸ ਕੀ ਕਹਿੰਦੀ ਸੀਗੀ।
ਮੰਮੀ, ਲੈ ਕੇ ਜਾਣ ਨੂੰ ਦਿਲ ਤਾਂ ਨਹੀਂ ਕਰਦਾ, ਪਰ ਹੁਣ ਕੀ ਕਰਾਂ, ਸੱਸ ਦੇ ਡਰ ਤੋਂ ਮੈਨੂੰ ਲੈ ਕੇ ਜਾਣਾ ਪੈਣਾ। ਚਲੋ ਚਲਦੀ ਹਾਂ ਫਿਰ ਮੈਂ।
ਕੋਈ ਨੀ, ਹਾਂ ਚੱਲ ਚੰਗਾ ਹੈ, ਮੈਨੂੰ ਫੋਨ ਕਰਦੀ ਘਰੇ ਜਾ ਕੇ।
ਠੀਕ ਬਸ।
ਚੰਗੀ ਇੰਨਾ ਭਾਰਾ ਇੱਥੇ ਰੱਖ, ਮੈਂ ਬਬਲੀ ਨੂੰ ਕਹਿੰਦੀ ਆ ਐਕਟਿਵਾ ਤੇ ਰਖਵਾ ਦੂਗੀ ਤੇਰੇ ਨਾਲ।
ਹਾਏ।
ਬਬਲੀ ਆਈ ਜਰਾ ਕੁ।
ਹਾਂਜੀ ਮੰਮੀ।
ਕੀ ਹੋਇਆ?
ਆ ਮਿੰਨੀ ਦੀ ਨਾ ਐਕਟਿਵਾ ਤੇ ਰਖਵਾ ਦੇ, ਚੱਕਿਆ ਨਹੀਂ ਜਾਂਦਾ, ਭਾਰਾ ਵਾ।
ਚਲ ਠੀਕ ਆ।
ਭਾਬੀ, ਜਲਦੀ ਆ ਜਾਓ, ਮੈਂ ਐਕਟਿਵਾ ਮੋੜ ਕੇ ਲਿਆਨੀ ਆ। ਚੰਗਾ ਮੰਮੀ, ਚਲਦੀ ਆ ਮੈਂ।
ਚੱਲ ਚੰਗਾ, ਘਰ ਜਾ ਕੇ ਫੋਨ ਕਰਦੀ ਮੈਨੂੰ। ਆ ਐਕਟਿਵਾ ਦੇ ਨਾ ਮੂਹਰੇ ਰੱਖਦੀ। ਚੱਲ ਚੰਗਾ ਹੋਇਆ, ਕਿੱਥੇ ਲੈਂਦੀ ਫਿਰਦੀ ਆ, ਘਰੋਂ ਹੀ ਸਰ ਗਿਆ।